ਮੇਰੇ ਗੁਬਾਰੇ ਬੁਲਾਉਂਦੀ ਸੀ ਨਾ। ਅੱਛਾ।
ਮੈਂ ਭੂਆ, ਇਹ ਭਤੀਜੀ, ਅਸੀਂ ਆਏ ਹਾਂ ਜੀ ਸਰੀ ਬੰਨ੍ਹਣ।
ਕਰ ਬੁਲਬੁਲਾ ਬੰਨ੍ਹਣੀ ਨਹੀਂ ਕਾਹਦੀ ਬੰਨ੍ਹਣੀ।
ਮੇਰੀ ਭਗਤੀ ਦੀ ਮੈਂ ਤਿਆਰ ਹੋਈ। ਮੈਂ ਵੀ ਚੁੰਨੀ ਲਾਣ, ਕੋਟੀ ਲਾਹਣਾ ਦਵਾਂ।
ਉਰੇ ਆ ਜਾ। ਵਧਾਈਆਂ ਬਾਈ, ਵਧਾਈਆਂ।
ਵਿੱਚ ਬਾਬੇ ਵਾਲੇ ਕਮਰੇ ਦਾ ਵੀ ਸੀਨ ਲੈ ਲਈ ਚਾਹੀਦਾ। ਅੰਦਰੋਂ ਵੀ ਸੀਨ ਲੈ ਲਾ ਬਾਬੇ ਦਾ।
ਚਲ। ਇਹਨੂੰ ਤਾਂ ਵੇਖੋ ਹੁਣ ਦੋਨੇ ਜਣੇ, ਹੁਣ ਵੇਖੋ ਇਹਨੂੰ। ਬੰਨ।
ਹਨੇਰਾ ਪੈਂਦਾ ਹੋਣਾ।
ਨਹੀਂ, ਵਧੀਆ ਸਾਫ਼ ਆਈ ਜਾਂਦੇ।
ਹਾਂ। ਖਿੱਚ ਕੇ ਬੰਨ ਭੂਆ ਜੀ। ਇਹ ਤਾਂ ਗਲਾਸ ਵੀ ਥੋੜਾ। ਕੋਈ ਗੱਲ ਨਹੀਂ, ਲਾਉਂ। ਮੈਂ ਤਾਂ ਇਹਦੇ ਨਾਲ ਬੰਨ। ਸੋਹਣੀ ਬਣਦੀ ਆ। ਆ ਜੀ ਸਾਡਾ ਬਾਬੇ ਵਾਲਾ ਦਰਬਾਰ, ਇੱਥੇ ਬੰਨ੍ਹਿਆ ਜੀ ਅਸੀਂ ਸਰੀ। ਆ ਜੀ ਸਾਡੀ ਪੜਦਾਦੀ, ਮੁੰਡੇ ਦੀ ਪੜਦਾਦੀ ਸਾਡੀ।
ਨਾਨੀ ਨੂੰ ਤੇਲ ਚੋਣਾ ਚਾਹੀਦਾ ਨਾ। ਤੇ ਮੈਂ ਵੀ ਚੋਣਾ ਸੀ, ਭੂਆ ਭਤੀਜੀ ਤੁਸੀਂ ਆ ਗਈਆਂ ਹਨਾ।
ਤੂੰ ਦੇ ਦੇ ਪੈਸੇ ਸਾਨੂੰ।
ਲੈ ਲਓ ਭਾਈ, ਲੈ ਲਓ। ਫੜ। ਫੜ।
ਭੂਆ ਚੱਲ ਕਰ ਦਾਦੀ।
ਦਾਦੀ ਆ ਤਾਂ ਫੇਰ ਕੀ ਹੋ ਗਿਆ? ਆਓ ਇੱਧਰ ਮੇਰੇ ਨਾਲ।
ਸ਼ਗਨ ਤਾਂ ਲੈਣਾ ਹੀ ਆ।
ਤੁਰਿਆ, ਤੁਰਿਆ।
ਮੈਂ ਤਾਂ ਰਹਿ ਗਈ। ਆ ਜਾਓ ਨੀ, ਆ ਜਾਓ ਭੈਣ, ਉਹ ਟਾਈਮ ਤੇ ਆ ਗਈਆਂ।
ਨਾ ਫੜਾਇਆ ਤੂੰ। ਆ ਵੱਡਾ ਹੀ ਫੜਾਇਆ ਮੈਂ।
ਆ ਫੜ, ਆ ਫੜ ਕੇ ਰੱਖ, ਆ ਖਿੱਚ ਕੇ ਰੱਖੋ।
ਮੈਨੂੰ ਲੱਗਦਾ ਘੱਟ ਨਾ ਜਾ।
ਉਹ ਤਾਂ ਖੁਦ ਨਾਲ ਦਾ।
ਆ ਵੇਖ, ਆ ਪੂਰਾ ਆਂਦਾ। ਆ ਨਾਲ ਬੰਨ੍ਹ ਲੈ ਕਿਤੇ।
ਨਹੀਂ, ਤੇ ਤੁਸੀਂ ਐ ਪਹਿਲਾਂ ਬਣਾਇਆ ਕਿਵੇਂ? ਥੋੜੀ ਕਾਹਤੋਂ ਬੰਨ੍ਹਦੇ ਮੌਲੀ? ਇਹਦੇ ਨਾਲ ਹੀ ਬੰਨ੍ਹ ਦੇਣਾ ਤੁਸੀਂ।
ਆ ਬੰਨ੍ਹ ਲਓ, ਆ ਬੰਨ੍ਹ ਲਓ।
ਉਹ ਕਾਕਾ ਨਿਕਲ ਗਿਆ ਵਿੱਚੋਂ, ਕੋਈ ਕਾਕਾ ਵਿੱਚ।
ਮੇਰੇ ਪੜੋਤੇ ਦੀਆਂ ਚੰਗਾ, ਮੇਰੇ ਪੜੋਤੇ ਦੀਆਂ ਵਧਾਈਆਂ।
ਫਿਰ 500-500 ਦੇ।
ਹਾਂ।
ਉਹ ਤਾਂ ਵੀ ਉਹਦੇ ਘਰ ਦਾ ਨੀ ਜਦੋਂ ਕੇਲਾ ਵੇਲਾ ਦੇ ਦੁਕਾਨ ਤੇ ਮੁੰਡੇ ਦੀ ਭੂਆ।
ਵੀਡੀਓ ਬਣਾ ਲਾ, ਵੀਡੀਓ ਬਣਾ ਲਾ। ਇਹ ਵੀ ਦਾਦੀ ਆ, ਇਹ ਭੂਆ ਦਾਦੀ ਆ। ਆਹੀ ਮਾਸੀ ਆ, ਭੂਆ। ਚਲੋ ਭੂਆ ਵੀ।
ਮੁੰਡੇ ਦੀ ਨਾਨੀ ਨੂੰ ਗੋਡੇ ਗੋਡੇ। ਇਹ ਮਾਸੀਆਂ ਕਿਹੜੀਆਂ? ਮੁੰਡੇ ਦੀ ਮਾਸੀਆਂ।
ਚੱਲ ਮਾਸੀ, ਚਲੋ ਮਾਸੀ ਜੀ, ਚਲੋ ਮਾਸੀ ਜੀ।
ਕਿਹੜਾ ਤਾਂ ਸਜਦਾ ਜੇ ਨੱਚੇ ਮੁੰਡੇ ਦੀਆਂ। ਮੁੰਡੇ ਤੈਨੂੰ ਮੁੰਡੇ ਦੀ ਮੰਡੀ।
ਬੰਦ ਕਰ।
ਮੁੰਡੇ ਦੇ ਡੈਡੀ ਨੂੰ ਗੋਡੇ ਗੋਡੇ।
ਇਹ ਮੁੰਡਾ ਸੀਗਾ ਜੀ, 25 ਸਾਲਾਂ ਦਾ ਹੋ ਗਿਆ। ਇਹਦੇ ਤੋਂ ਬਾਅਦ ਸਾਡੇ ਘਰ ਇੱਕ ਖੁਸ਼ੀ ਆਈ। 25 ਸਾਲਾਂ ਬਾਅਦ ਇਹਦੇ ਘਰ ਮੁੰਡਾ ਹੋਇਆ। ਬੜੀਆਂ ਰੌਣਕਾਂ ਲੱਗੀਆਂ ਹੋਈਆਂ ਸੀਗੀਆਂ ਘਰ 'ਚ।
ਗੋਰੀਆ ਮੁੰਡਾ ਵੇਖ।
ਇਹ ਸਾਡੇ ਗਲੀ ਗੁਆਂਢ ਦਾ ਸੀਗਾ ਮੁੰਡਾ, ਦੇਖੋ ਢੋਲ ਤੇ ਇਕੱਲਾ ਹੀ ਡਾਂਸ ਕਰਦਾ ਪਿਆ ਸੀਗਾ, ਬੜਾ ਇੰਜੋਏ ਕਰ ਰਿਹਾ ਸੀਗਾ।